ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਪਾਵਨ ਹੁਕਮ, ਕੋਈ ਜਨ ਹਰ ਸਿਉ ਦੇਵੈ ਜੋਰ। ਇੱਥੇ ਜੋਰ ਨੂੰ ਜੋਰ ਹੀ ਪੜ੍ਹਨਾ, ਜ਼ੋਰ ਨਹੀਂ ਪੜ੍ਹਨਾ। ਜ਼ੋਰ ਦਾ ਅਰਥ ਹੁੰਦਾ ਤਾਕਤ, ਪਾਵਰ, ਸ਼ਕਤੀ, ਪਰ ਜੋਰ ਦਾ ਅਰਥ ਹੁੰਦਾ ਜੋੜ ਦੇਣਾ। ਕੋਈ ਇਹੋ ਜਿਹਾ ਜਨ, ਸੇਵਕ, ਭਗਤ, ਗੁਰਮੁਖ ਹੋਵੇ ਜੋ ਮੈਨੂੰ ਪਰਮਾਤਮਾ ਵਾਹਿਗੁਰੂ ਨਾਲ ਜੋੜ ਦਵੇ, ਤੇ ਉਹਦੇ ਲਈ ਮੈਂ ਕੀ ਕੁਝ ਕਰਨ ਨੂੰ ਤਿਆਰ ਹਾਂ। ਚਰਨ ਗਹੂੰ, ਉਹਦੇ ਚਰਨ ਫੜ ਲਿਆਂਗਾ। ਬਕਉ ਸ਼ੁਭ ਰਸਨਾ, ਰਸਨਾ ਦੇ ਨਾਲ ਚੰਗੇ ਬੋਲ, ਉਪਮਾ ਦੇ, ਉਸਤਤ ਦੇ ਉਹਦੇ ਲਈ ਬੋਲਾਂਗਾ। ਇਸ ਤੋਂ ਅੱਗੇ ਦੀ ਗੱਲ, ਜੇ ਉਹ ਪ੍ਰਾਣ ਵੀ ਮੰਗ ਲਵੇ ਨਾ ਮੇਰੇ, ਦੀਜਹਿ ਪ੍ਰਾਨ ਅਕੋਰ, ਮੈਂ ਪ੍ਰਾਣ ਤੱਕ ਦੇ ਸਕਦਾ ਉਹਦੇ ਲਈ, ਬਸ਼ਰਤੇ ਕੋਈ ਮੈਨੂੰ ਮਾਲਕ ਵਾਹਿਗੁਰੂ ਨਾਲ ਜੋੜਨ ਵਾਲਾ ਹੋਵੇ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵੇਚਾਈ। ਕੋਈ ਮਿਲਾਉਣ ਵਾਲਾ ਹੋਵੇ ਤੇ ਉਹਦੇ ਸਾਹਮਣੇ ਮੈਂ ਆਪਣੇ ਆਪ ਨੂੰ ਵੇਚਣ ਤੱਕ ਨੂੰ ਤਿਆਰ ਹਾਂ। ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ। ਉਹਦੇ ਸਾਹਮਣੇ ਪੱਖਾ ਝੱਲਾਂਗਾ, ਪਾਣੀ ਢੋਵਾਂਗਾ ਤੇ ਜੋ ਦੇ ਦੇਗਾ ਪ੍ਰਸੰਨ ਹੋ ਕੇ ਖਾ ਲਿਆਂਗਾ, ਕਿਉਂਕਿ ਗੁਲਾਮ ਹਾਂ ਉਹਦਾ। ਇੱਕ ਗੱਲ ਯਾਦ ਰੱਖਿਓ, ਪਹਿਲਾਂ ਪਹਿਲਾਂ ਜਾਂ ਹੁਣ ਵੀ ਤੁਸੀਂ ਕੋਈ ਨੌਕਰ ਰੱਖਦੇ ਹੋ ਤੇ ਨੌਕਰ 20 ਸਾਲ, 25 ਸਾਲ, 50 ਸਾਲ ਤੁਹਾਡੇ ਕੋਲ ਨੌਕਰੀ ਕਰਦਾ ਰਹੇ, ਉਹਦੀ ਮਰਜ਼ੀ ਹੈ। ਪਰ ਜਿਸ ਦਿਨ ਉਹਦੀ ਮਰਜ਼ੀ ਨਾ ਹੋਵੇ, ਉਹ ਚਾਬੀਆਂ ਸੁੱਟ ਕੇ ਕਹੇ ਸੰਭਾਲੋ ਆਪਣਾ ਘਰ, ਮੈਂ ਤੁਰਿਆ, ਨੌਕਰ ਨੂੰ ਕੋਈ ਰੋਕ ਨਹੀਂ ਸਕਿਆ। ਪਰ ਇੱਕ ਹੁੰਦਾ ਸੀ ਗੁਲਾਮ, ਗੁਲਾਮ ਜੋ ਨਾਨਕ ਘਰ ਕੇ ਗੋਲੇ, ਗੋਲੇ ਦਾ ਅਰਥ ਹੁੰਦਾ ਗੁਲਾਮ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਵੀ ਆਪਣੇ ਆਪ ਨੂੰ ਗੁਲਾਮ ਕਿਹਾ। ਮੁੱਲ ਖਰੀਦੀ ਲਾਲਾ ਗੋਲਾ, ਗੁਰ ਕੀ ਬਚਨੀ ਹਾਟ ਵਿਕਾਨਾ, ਜਿਤ ਲਾਇਆ ਤਿਤ ਲਾਗਾ। ਮੈਂ ਤੇ ਵਾਹਿਗੁਰੂ ਦੇ ਦਰ ਦਾ ਗੁਲਾਮ ਹਾਂ, ਉਹ ਜਿੱਧਰ ਲਾਵੇ ਮੈਂ ਉਧਰ ਲੱਗ ਜਾਵਾਂਗਾ। ਤੇ ਇਹੀ ਤੇ ਗੱਲ ਹੈ, ਜੋੜਨ ਵਾਲਾ ਕੋਈ ਹੋਵੇ ਉਹਦੇ ਲਈ ਤੇ ਸਭ ਕੁਝ ਕੁਰਬਾਨ ਕਰਨ ਨੂੰ ਤਿਆਰ ਹਾਂ। ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਜੀ ਦੇ ਚਰਨਾਂ ਤੋਂ ਸਭ ਕੁਝ ਹੀ ਵਾਰ ਦਿੱਤਾ, ਵਿਕ ਗਏ, ਗੁਲਾਮ ਹੋ ਗਏ। ਇੱਥੇ ਤੱਕ ਕਹਿ ਦਿੱਤਾ ਕਿ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰ ਦਾ ਕੁੱਤਾ ਕੂਕਰ ਹਾਂ। ਔਰੰਗਜ਼ੇਬ ਜਿਸ ਨੂੰ ਆਗਰੇ ਦੇ ਵਿੱਚ ਸੋਨੇ ਦੇ ਸਿੰਘਾਸਨ ਤੇ ਬਿਠਾ ਰਿਹਾ ਹੈ, ਕਿਉਂਕਿ ਤੁਰੇ ਸਨ ਗਜਨੀ ਕਿੱਥੋਂ, ਅਫਗਾਨਿਸਤਾਨ ਤੋਂ, ਇਸ ਭਾਲ ਵਿੱਚ ਕਿ ਕਿਤੇ ਮੈਨੂੰ ਅੰਦਰ ਦੀ ਠੰਡ ਸ਼ਾਂਤੀ ਮਿਲ ਜਾਵੇ। ਅੰਦਰ ਦੀ ਠੰਡ ਕੋਈ ਏਸੀ ਦੀ ਠੰਡ ਥੋੜਾ, ਕੋਈ ਪਹਾੜਾਂ ਦੀ ਬਰਫ਼ ਦੀ ਠੰਡ ਥੋੜਾ, ਜਾਂ ਕੋਈ ਜਦ ਜਨਵਰੀ ਦੇ ਵਿੱਚ ਦਸੰਬਰ ਵਿੱਚ ਅੱਤ ਦੀ ਠੰਡ ਪੈਂਦੀ, ਉਸ ਠੰਡ ਦੀ ਗੱਲ ਥੋੜਾ ਕੀਤੀ ਜਾ ਰਹੀ ਹੈ। ਉਹ ਠੰਡ ਬਾਹਰ ਪੈਂਦੀ ਰਹੇ, ਅੰਦਰ ਤੇ ਬੰਦੇ ਦਾ ਸੜ ਰਿਹਾ ਹੁੰਦਾ। ਅੰਦਰ ਦੀ ਠੰਡ ਕੀ ਹੈ? ਅੰਦਰ ਦੀ ਠੰਡ ਹੈ ਸ਼ਾਂਤੀ, ਸਕੂਨ। ਤੇ ਉਹ ਅੰਦਰ ਦੀ ਠੰਡ ਨਹੀਂ ਸੀ ਮਿਲ ਰਹੀ ਕਿਤੋਂ, ਸਕੂਨ ਨਹੀਂ ਸੀ ਮਿਲ ਰਿਹਾ। ਤੁਰਦੇ ਤੁਰਦੇ ਹਿੰਦੁਸਤਾਨ ਆ ਗਏ, ਔਰੰਗਜ਼ੇਬ ਕੋਲ ਪੁੱਜੇ। ਇਤਨੇ ਵਿਦਵਾਨ ਪੁਰਖ ਸੀ ਅਰਬੀ ਫਾਰਸੀ ਦੇ ਕਿ ਔਰੰਗਜ਼ੇਬ ਨੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਲਾ ਲਿਆ ਤੇ ਇਤਨਾ ਪ੍ਰਭਾਵਿਤ ਹੋਇਆ, ਸੋਨੇ ਦੇ ਸਿੰਘਾਸਨ ਤੇ ਬਿਠਾਇਆ ਤੇ ਕਿਹਾ ਸੋਨੇ ਦੀ ਮੋਹਰਾਂ ਹਰ ਮਹੀਨੇ ਦਿੱਤੀਆਂ ਜਾਣਗੀਆਂ। ਕੁਝ ਸਮਾਂ ਬਿਤਾਇਆ ਪਰ ਅੰਦਰ ਦਾ ਸਕੂਨ ਨਹੀਂ ਸੀ ਲੱਭ ਰਿਹਾ। ਗੱਲ ਨੂੰ ਧਿਆਨ ਨਾਲ ਪਕੜਿਓ, ਜੇ ਤੁਸੀਂ ਸ਼ੈਤਾਨ ਬੰਦਿਆਂ ਕੋਲ ਬੈਠੋਗੇ, ਕਾਤਲ ਬੰਦਿਆਂ ਕੋਲ ਬੈਠੋਗੇ, ਉਹੋ ਜਿਹੇ ਵਾਈਬਸ ਵਾਈਬ੍ਰੇਸ਼ਨਸ ਉਹ ਤੁਹਾਨੂੰ ਉਸ ਐਨਵਾਇਰਮੈਂਟ ਵਿੱਚੋਂ ਮਿਲਣਗੇ, ਤੁਹਾਨੂੰ ਸ਼ਾਂਤੀ ਨਹੀਂ ਆ ਸਕਦੀ। ਤੁਸੀਂ ਕਦੀ ਸੋਚਿਆ ਜਦ ਇੱਥੇ ਹਾਲ 'ਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰ ਤੇ ਬੈਠਦੇ ਹੋ, ਇੱਥੇ ਕਿਹੋ ਜਿਹੀ ਵਾਈਬਸ ਵਾਈਬ੍ਰੇਸ਼ਨਸ ਮਿਲਦੇ ਨੇ? ਮੈਨੂੰ ਆ ਆ ਕੇ ਲੋਕ ਦਾਸ ਦੇ ਆਫਿਸ ਹੈੱਡ ਗ੍ਰੰਥੀ ਦੇ ਦਫ਼ਤਰ ਵਿੱਚ ਕਹਿੰਦੇ ਨੇ ਕਿ ਗਿਆਨੀ ਜੀ ਇੱਥੇ ਜੇ ਬੈਠ ਜਾਈਏ ਨਾ ਫਿਰ ਉੱਠਣ ਦਾ ਜੀ ਨਹੀਂ ਕਰਦਾ। ਪਤਾ ਨਹੀਂ ਕਿਹੋ ਜਿਹੀ ਵਾਈਬਸ ਵਾਈਬ੍ਰੇਸ਼ਨਸ ਇੱਥੇ ਮਿਲਦੀਆਂ ਨੇ ਕਿ ਸਾਰੀ ਚਿੰਤਾ ਫਿਕਰਾਂ ਮਿਟ ਜਾਂਦੀਆਂ ਨੇ। ਕਿਸ ਦੀ? ਜੋ ਸਮਰਪਿਤ ਹੋਵੇਗਾ, ਜੋ ਇੱਥੇ ਆ ਕੇ ਵੀ ਕੇਵਲ ਦੁਸ਼ਮਣ ਨੂੰ ਯਾਦ ਕਰ ਰਿਹਾ, ਦੁਸ਼ਮਣੀ ਨੂੰ ਯਾਦ ਕਰ ਰਿਹਾ ਹੈ, ਇੱਥੇ ਬੈਠਾ ਮਨ 'ਚ ਪਤਨੀ ਨਾਲ ਲੜ ਰਿਹਾ, ਪਤੀ ਨਾਲ ਝਗੜਾ ਕਰ ਰਹੀ ਹੈ ਕੋਈ, ਕਿਸ ਤਰ੍ਹਾਂ ਹੋਵੇਗਾ ਇਹ? ਕੋਈ ਜੋੜਨ ਵਾਲਾ ਹੋਵੇ। ਘਟਨਾ ਚੇਤੇ ਆਈ ਉਹੀ ਗੱਲ ਕਿ ਔਰੰਗਜ਼ੇਬ ਵਰਗੇ ਜ਼ਾਲਮ ਕੋਲ ਉਹ ਸ਼ਾਂਤੀ ਕਿੱਥੇ ਮਿਲਣੀ ਸੀ ਤੇ ਉੱਥੋਂ ਤੁਰ ਪਏ ਭਾਈ ਸਾਹਿਬ ਨੰਦ ਲਾਲ ਸਾਹਿਬ। ਸੁਣਿਆ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ, ਪੁੱਜ ਗਏ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਪੁੱਜੇ, ਮੱਥਾ ਟੇਕਿਆ। ਕਿਸੇ ਨੇ ਕਹਿ ਦਿੱਤਾ ਜੀ ਇੱਥੇ ਤੇ ਸੇਵਾ ਨਾਲ ਗੁਰੂ ਦੇ ਚਰਨਾਂ ਦਾ ਪਿਆਰ ਮਿਲਦਾ ਹੈ, ਤੇ ਜੂਠੇ ਭਾਂਡੇ ਮਾਂਜਣੇ ਆਰੰਭ ਕਰ ਦਿੱਤੇ, ਲੰਗਰ ਬਣਾਉਣਾ ਆਰੰਭ ਕਰ ਦਿੱਤਾ, ਐਸੀ ਸੇਵਾ ਕੀਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਜੀ ਦੀ ਪਵਿੱਤਰ ਨਿਗਾਹ ਦੇ ਪਾਤਰ ਬਣ ਗਏ। ਤੇ ਇਧਰੋਂ ਔਰੰਗਜ਼ੇਬ ਦੇ ਦੂਤ ਤੁਰੇ, ਉੱਥੇ ਪੁੱਜੇ ਤੇ ਜਾ ਕੇ ਕਹਿੰਦੇ ਨੇ ਭਾਈ ਸਾਹਿਬ ਔਰੰਗਜ਼ੇਬ ਤੁਹਾਨੂੰ ਯਾਦ ਕਰ ਰਿਹਾ, ਸੋਨੇ ਦੇ ਸਿੰਘਾਸਨਾਂ ਤੇ ਬੈਠਣ ਵਾਲੇ, ਤੁਸੀਂ 36 ਪਦਾਰਥ ਖਾਣ ਵਾਲੇ, ਇੱਥੇ ਕੀ ਝੂਠੇ ਭਾਂਡੇ ਮਾਂਜ ਰਹੇ ਹੋ? ਭਾਈ ਸਾਹਿਬ ਜੀ ਨੇ ਕਿਹਾ ਜੋ ਇੱਥੇ ਝੂਠੇ ਭਾਂਡੇ ਮਾਂਜਣ ਵਿੱਚ ਤੇ ਸੇਵਾ ਕਰਨ ਵਿੱਚ ਸਕੂਨ ਮਿਲਦਾ ਨਾ, ਉਹ ਦੁਨੀਆ ਦੇ ਕਿਸੇ ਕੋਨੇ 'ਚ ਨਹੀਂ ਮਿਲਿਆ ਹੈ। ਤੇ ਇੱਕ ਦਿਨ ਦੀ ਘਟਨਾ ਕੀ ਹੋਇਆ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਲੰਗਰ ਛਕਾਉਣ ਦੀ ਸੇਵਾ ਨਾ ਭਾਈ ਸਾਹਿਬ ਆਪ ਕਰਦੇ ਹੁੰਦੇ ਸੀ।
ਆਪ ਲੰਗਰ ਤਿਆਰ ਕਰਨਾ, ਥਾਲ ਸਜਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਲਈ ਲੈ ਜਾਣਾ। ਅੱਜ ਵੀ ਲੈ ਗਏ, ਸਾਹਮਣੇ ਰੱਖਿਆ ਥਾਲ ਤੇ ਪੱਖੇ ਦੀ ਸੇਵਾ ਕਰਨ ਲੱਗ ਗਏ। ਤੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮਾਲਕ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਤੇ ਬੁਰਕੀ ਤੋੜ ਕੇ ਲੱਗੇ ਮੂੰਹ ਚ ਪਾਉਣ। ਅਚਾਨਕ ਸਤਿਗੁਰੂ ਕੀ ਵੇਖਦੇ ਨੇ, ਸਾਹਮਣੇ ਇੱਕ ਕੁੱਤਾ ਬੈਠਾ ਹੈ, ਇੱਕ ਕੂਕਰ ਬੈਠਾ ਤੇ ਉਹਦੀ ਨਜ਼ਰ ਹੈ ਸਤਿਗੁਰੂ ਜੀ ਦੇ ਪ੍ਰਸ਼ਾਦੇ ਵਿੱਚ, ਰੋਟੀ ਵਿੱਚ। ਹੁਣ ਦਇਆ ਦੇ ਘਰ ਸਤਿਗੁਰੂ ਬੁਰਕੀ ਥੱਲੇ ਰੱਖ ਦਿੱਤੀ ਤੇ ਰੋਟੀ ਦਾ ਟੁਕੜਾ ਤੋੜਿਆ ਤੇ ਉਸ ਕੂਕਰ ਨੂੰ ਪਾ ਦਿੱਤਾ। ਹੁਣ ਕੂਕਰ ਸੀ, ਜਿਸ ਤਰ੍ਹਾਂ ਸਿਰ ਝੁਕਾਉਂਦਾ ਹੋਇਆ ਨਾ, ਲੈ ਕੇ ਉਹ ਚਲਾ ਗਿਆ। ਭਾਈ ਸਾਹਿਬ ਵੇਖ ਰਹੇ ਨੇ, ਦੂਜਾ ਦਿਨ ਹੋਇਆ ਹੈ, ਦੇਖੋ ਕਿਰਪਾ ਕਿਸ ਤਰ੍ਹਾਂ ਪ੍ਰਾਪਤ ਕੀਤੀ ਜਾਂਦੀ ਗੁਰੂ ਦੀ। ਦੂਜਾ ਦਿਨ ਹੋਇਆ, ਲੰਗਰ ਦਾ ਥਾਲ ਤਿਆਰ ਕੀਤਾ, ਸਜਾਇਆ, ਆਪ ਲੈ ਕੇ ਨਹੀਂ ਗਏ, ਸੇਵਾਦਾਰ ਦੇ ਹੱਥ ਭੇਜ ਦਿੱਤਾ। ਹੁਣ ਸੇਵਾਦਾਰ ਜਦ ਲੈ ਕੇ ਪੁੱਜਿਆ, ਸਤਿਗੁਰੂ ਨੇ ਕਿਹਾ ਰੋਜ਼ ਤੇ ਭਾਈ ਸਾਹਿਬ ਲੈ ਕੇ ਆਉਂਦੇ ਨੇ, ਅੱਜ ਕਿਉਂ? ਸੇਵਾਦਾਰ ਨੇ ਕਿਹਾ ਹੋ ਸਕਦਾ ਕਿਤੇ ਰੁੱਝ ਗਏ ਹੋਣ, ਥਾਲ ਤੇ ਉਹਨਾਂ ਨੇ ਸਤਿਗੁਰੂ ਤਿਆਰ ਕੀਤਾ, ਆਪ ਕਿਰਪਾ ਕਰਕੇ ਛਕੋ। ਸਤਿਗੁਰੂ ਜੀ ਨੇ ਬੁਰਕੀ ਤੋੜੀ, ਸ਼ੁਕਰਾਨਾ ਕੀਤਾ ਵਾਹਿਗੁਰੂ ਜੀ ਦਾ ਤੇ ਜਿਉਂ ਮੁਖ ਚ ਪਾਣ ਲੱਗੇ, ਅਚਾਨਕ ਮੇਰੇ ਸਾਹਿਬ ਕੀ ਵੇਖਦੇ ਨੇ ਕਿ ਜਿੱਥੇ ਕੱਲ ਕੂਕਰ ਕੁੱਤਾ ਬੈਠਾ ਸੀ ਨਾ, ਉੱਥੇ ਬਿਲਕੁਲ ਇਉਂ ਭਾਈ ਸਾਹਿਬ ਜੀ ਬੈਠੇ ਨੇ, ਹੱਥ ਜੁੜੇ ਨੇ। ਸਤਿਗੁਰੂ ਹੈਰਾਨ ਹੋ ਗਏ, ਉਹ ਬੁਰਕੀ ਥੱਲੇ ਰੱਖ ਦਿੱਤੀ, ਆਵਾਜ਼ ਮਾਰੀ, ਭਾਈ ਸਾਹਿਬ ਤੁਸੀਂ ਆਲਮ ਫਾਜ਼ਲ ਵਿਦਵਾਨ, ਤੁਸੀਂ ਮੇਰੇ ਨਾਲ ਬੈਠਣ ਵਾਲੇ, ਇਹ ਕਿੱਥੇ ਬੈਠੇ ਹੋ, ਉੱਠ ਕੇ ਆਓ। ਭਾਈ ਸਾਹਿਬ ਦੀ ਅੱਖਾਂ 'ਚ ਅਥਰੂ, ਉੱਠੇ ਨਹੀਂ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਉੱਠ ਕੇ, ਦੇਖੋ ਇਹ ਹੁੰਦੀ ਕਿਰਪਾ ਤੇ ਕਿਰਪਾ ਲੈਣ ਦਾ ਤਰੀਕਾ, ਆਪ ਸਾਹਿਬ ਉੱਠ ਕੇ ਗਏ, ਬਾਹੋਂ ਪਕੜ ਕੇ ਉਠਾ ਲਿਆ ਤੇ ਜਦ ਉਠਾ ਲਿਆ ਨਾ ਤੇ ਭਾਈ ਸਾਹਿਬ ਦੀ ਭੁੱਬਾਂ ਨਿਕਲ ਗਈਆਂ। ਰੋਂਦਿਆਂ ਕਹਿਣ ਲੱਗੇ ਸਤਿਗੁਰੂ ਨੂੰ ਕਿ ਸਤਿਗੁਰੂ ਕੱਲ ਮੈਂ ਵੇਖਿਆ ਸੀ ਉਹ ਕੂਕਰ, ਉਹ ਆਸ ਕਰਕੇ ਬੈਠਾ ਸੀ, ਰੋਟੀ ਦਾ ਟੁਕੜਾ ਉਹਦੀ ਝੋਲੀ ਪੈ ਗਿਆ। ਨੰਦ ਲਾਲ ਵੀ ਤੇ ਤੁਹਾਡੇ ਦਰ ਦਾ ਕੂਕਰ ਹੈ, ਕੁੱਤਾ ਹੈ, ਗੁਲਾਮ ਹੈ। ਮੈਂ ਸੋਚਿਆ ਇੱਕ ਕਿਰਪਾ ਰੂਪੀ ਟੁਕੜਾ ਮੇਰੀ ਝੋਲੀ ਵੀ ਪੈ ਜਾਵੇਗਾ, ਪਰ ਮੈਂ ਇਤਨਾ ਅਭਾਗਾ ਕਿ ਮੇਰੀ ਝੋਲੀ ਨਹੀਂ ਪਿਆ। ਉਸ ਵੇਲੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਨੇ ਘੁੱਟ ਛਾਤੀ ਨਾਲ ਲਾ ਕੇ ਤੇ ਮੱਥਾ ਚੁੰਮ ਕੇ ਕਿਹਾ, ਨੰਦ ਲਾਲ ਤੋ ਹਮਰੋ ਦਾਤਾ। ਭਾਈ ਸਾਹਿਬ ਕੀ ਗੱਲ ਪਏ ਕਰਦੇ ਹੋ, ਕਿਰਪਾ ਰੂਪੀ ਟੁਕੜਾ ਤੁਹਾਡੇ ਹਿੱਸੇ ਤੇ ਗੁਰੂ ਨਾਨਕ ਦੇ ਦਰਬਾਰ ਦੀ ਬੇਅੰਤ ਕਿਰਪਾ ਆਈ ਹੈ, ਤੁਸੀਂ ਕਿਰਪਾ ਵੰਡਣ ਵਾਲਿਆਂ ਵਿੱਚੋਂ ਹੋ।
ਤੁਸੀਂ ਦੇਖੋ, ਇਤਨੀ ਮਹਾਨਤਾ ਦੇ ਦਿੱਤੀ ਕਿ ਭਾਈ ਸਾਹਿਬ ਨੰਦ ਲਾਲ ਸਾਹਿਬ ਜੀ ਦੀ ਪ੍ਰਮਾਣਿਤ ਬਾਣੀ ਨੂੰ ਗੁਰੂ ਦਰਬਾਰ ਵਿੱਚ ਦਰਬਾਰ ਸਾਹਿਬ ਤੱਕ ਗਾਉਣ ਦੀ ਗੁਰੂ ਨੇ ਆਗਿਆ ਦੇ ਦਿੱਤੀ, ਹੁਕਮ ਦੇ ਦਿੱਤਾ ਤੇ ਭਾਈ ਸਾਹਿਬ ਨੰਦ ਲਾਲ ਸਾਹਿਬ ਜੀ ਨੇ ਰਹਿਤਨਾਮਾ ਲਿਖਿਆ, ਜੋ ਰਹਿਤ ਸਿਖਾਉਂਦੀ ਹੈ ਸਾਨੂੰ ਜੀਵਨ ਕਿਸ ਤਰ੍ਹਾਂ ਜੀਣਾ ਹੈ। ਇਹ ਹੈ ਜੋੜਨ ਵਾਲੇ ਲਈ ਆਪਣੇ ਆਪ ਨੂੰ ਸਮਰਪਿਤ ਕਰਨਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜੋੜਿਆ ਤੇ ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਜੀ ਨੇ ਆਪਣਾ ਆਪਾ ਹੀ ਵਾਰ ਦਿੱਤਾ। ਸਨਮਾਨਯੋਗ ਸਾਧ ਸੰਗਤ ਜੀਓ, ਜੋ ਪੰਜਾਬ ਦੇ ਚ ਆਪਦਾ ਆਈ ਹੈ, ਵਿਪਦਾ ਆਈ ਹੈ, ਕਈ ਘਰ ਤਬਾਹ ਹੋ ਗਏ ਨੇ, ਲੱਖਾਂ ਏਕੜ ਫਸਲ ਬਰਬਾਦ ਹੋ ਗਈ ਹੈ। ਜੇ ਕਿਤੇ ਸੋਚੀਏ ਤੇ ਇੱਕ ਏਕੜ ਦੀ ਕਿੰਨੀ ਕੁ ਉਹ ਹੁੰਦੀ ਹੈ, ਪਰ ਕਿਸਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਕੁਝ ਖਾਸ ਮਿਲ ਨਹੀਂ ਪਾ ਰਿਹਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵੱਡੇ ਉਪਰਾਲੇ ਕੀਤੇ ਨੇ, ਲਗਾਤਾਰ ਤੁਹਾਡੇ ਸਹਿਯੋਗ ਨਾਲ ਇਹ ਇਮਦਾਦ ਉੱਥੇ ਪੁੱਜ ਰਹੀ ਹੈ। ਸੋ ਵੱਧ ਤੋਂ ਵੱਧ ਰਾਹਤ ਸਾਮੱਗਰੀ, ਦਵਾਈਆਂ ਤੇ ਮੱਛਰਦਾਨੀਆਂ ਆਦਿਕ ਤੇ ਮਾਇਕ ਪੱਖ ਤੋਂ ਸੇਵਾ ਜਿਹੜੀ ਹੈ ਉਹ ਰਸੀਦਾਂ ਕਟਵਾਓ ਤਾਂ ਕਿ ਉੱਥੇ ਮਦਦ ਪਹੁੰਚਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।